ਦੇਖੋ ਕੁਦਰਤ ਦੇ ਇਹੋ ਜਿਹੇ ਰੰਗ ਕਿ ਛੋਟੇ ਛੋਟੇ ਬੱਚੇ ਜਿਹੜੇ ਹੈਗੇ ਆ, ਛੋਟੇ ਛੋਟੇ ਬੱਚੀਆਂ ਨੂੰ ਜਨਮ ਦੇ ਰਹੇ ਨੇ। ਤੇ ਦੇਖੋ, ਦੇਖਣ ਨੂੰ ਵਧੀਆ ਵੀ ਲੱਗਦਾ ਹੈ ਔਰ ਚੰਗਾ ਵੀ ਨਹੀਂ ਲੱਗਦਾ ਹੈ, ਕਿਉਂਕਿ ਛੋਟੀ ਜਿਹੀ ਵੱਛੀ ਹੈ ਜਿਹਨੇ ਛੋਟਾ ਜਿਹਾ ਇੱਕ ਬਛੜਾ ਦਿੱਤਾ ਹੈ ਤੇ ਉਹ ਬਛੜਾ ਆਪਣੀ ਮਾਂ ਨੂੰ ਚੁੰਘ ਰਿਹਾ ਹੈ। ਚੁੰਘਣ ਤੇ ਇਸ ਤਰੀਕੇ ਨਾਲ ਇਹ ਬਹੁਤ ਹੀ ਚੰਗੀ ਖਬਰ ਵੀ ਹੈ ਔਰ ਮਾੜੀ ਖਬਰ ਵੀ।